ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ।
ਇਹਦਾ ਤਾਂ ਬੱਚਾ ਮੈਂ ਤੇ
ਸੋ ਅੱਜ ਦੀ ਵੀਡੀਓ ਆਪਾਂ ਵੀਰ ਮਨਦੀਪ ਦੇ ਸਮਰਾ ਡੇਅਰੀ ਫਾਰਮ ਪਿੰਡ ਵਜੀਦਕੇ ਇੱਥੋਂ ਵੀਡੀਓ ਕਵਰ ਕਰਦੇ ਪਏ।
ਆ ਪਰੇ ਕਰੀ ਆ ਇਹਦਾ।
ਵਜੀਦਕੇ ਕਲਾ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਜਦ ਵੀ ਵੀਰ ਕੋਲ ਆਪਾਂ ਵੀਡੀਓ ਕਵਰ ਕਰਨ ਆਉਂਦੇ ਆ, ਚੰਗੀ ਮੋਹਰਾ ਨਸਲ ਦੀ ਝੋਟੀ ਇੱਕ ਜਾਂ ਦੋ, ਪਰ ਹੁੰਦੇ ਸਿਲੈਕਟਡ ਪੀਸ ਹੀ ਆ। ਸੋ ਅੱਜ ਜੋ ਸਾਹਮਣੇ ਸਕਰੀਨ ਤੇ ਆਪਾਂ ਝੋਟੀ ਦੇਖ ਰਹੇ ਹਾਂ, ਫੋਰ ਸੇਲ ਆ। ਰੇਟ ਡਿਟੇਲ ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਤੋਂ ਨੇ। ਤਾਜੀ ਝੋਟੀ ਸੂਈ ਆ, ਨਾੜੂ ਆ ਬਿਲਕੁਲ ਨਾਲ ਆ। ਸੋ ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਪ੍ਰਿਤਪਾਲ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਮਨਦੀਪ ਸਿੰਘ, ਪਿੰਡ ਵਜੀਦਕੇ ਕਲਾਂ, ਜ਼ਿਲ੍ਹਾ ਬਰਨਾਲਾ ਬਾਈ ਪ੍ਰਿਤਪਾਲ।
ਪਿੰਡ ਵਜੀਦਕੇ ਕਲਾਂ, ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂਜੀ ਬਾਈ, ਉਹ ਪਰੇ ਕਰੀ ਥਾਣ ਦੇ।
ਕੋਈ ਗੱਲ ਨਹੀਂ। ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਹੈਗਾ ਬਾਈ ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਬਹੱਤਰ ਪ੍ਰਿਤਪਾਲ।
ਅੱਛਾ, ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਬਹੱਤਰ।
ਹਾਂਜੀ ਹਾਂਜੀ ਬਾਈ।
ਤੇ ਅੱਜ ਇਹ ਜੋ ਆਪਾਂ ਝੋਟੀ ਦੇਖ ਰਹੇ ਹਾਂ ਬਾਈ ਜੀ, ਸੂਆ ਕਿਹੜਾ ਸੂਈ ਆ ਇਹ?
ਇਹ ਬਾਈ ਪ੍ਰਿਤਪਾਲ ਦੂਜਾ ਸੂਆ ਸੂਈ ਹੈ ਜੀ।
ਅੱਛਾ, ਦੂਜਾ ਸੂਆ।
ਹਾਂਜੀ, ਕੱਲ ਰਾਤ ਹੀ ਸੂਈ ਆ ਬਾਈ ਪ੍ਰਿਤਪਾਲ ਇਹ।
ਤੇ ਬੱਚਾ ਬੱਚਾ ਮੇਲ ਕਾਫ ਹਨਾ?
ਹਾਂਜੀ, ਕੱਟਾ ਜੀ ਇਹਦੇ ਨਾਲ।
ਤੇ ਨਾੜੂਆ ਜਮਾ ਕੱਚਾ ਨਾਲ ਆ ਜਮਾ ਲੌਂਕਦਾ ਹਨਾ?
ਇਹ ਕੱਲ ਰਾਤ ਹੀ ਸੂਈ ਆ ਪ੍ਰਿਤਪਾਲ।
ਅੱਛਾ, ਤੇ ਜੇਰ ਵਗੈਰਾ?
ਜਮਾ ਆਪਣੇ ਕੋਲ ਵੀਡੀਓ ਹੈਗੀ ਆ A to Z ਸੂੰਦੀ ਦੀ ਸਾਰੀ, ਜੇਰ ਦੀ ਬਾਈ ਪ੍ਰੋਪਰ ਆਪਣੇ ਕੋਲ ਵੀਡੀਓ ਹੈ।
ਅੱਛਾ ਅੱਛਾ, ਜੇਰ ਧਾਰ ਸਾਰੇ ਪਾਸਿਓਂ ਕਹਿੰਦਾ ਆਪਾਂ ਓਕੇ ਆ
ਮਹਾ ਵੀਰੇ ਇੱਕ ਨੰਬਰ ਜਿਹਨੂੰ ਕਹਿੰਦਾ ਸੁਪਰ ਫਾਸਟ, ਨੀਚੋਂ ਤੋਂ ਇਦਾਂ ਦੀ ਧਾਰ ਆ ਜੀ।
ਜੀ। ਤੇ ਇਹਦੀ ਡਿਟੇਲ ਆਪਾਂ ਕੀ ਹੈ ਇਹਦੀ ਪਿਛਲੇ ਸੂਏ ਦਾ ਪਿਛੋਕੜ ਇਹਦਾ ਕੀ ਹੈ?
ਪ੍ਰਿਤਪਾਲ ਇਹਦਾ ਪਲੂਣ ਦਾ ਵੀਰੇ ਪਿਛਲੇ ਸੂਏ ਦਾ ਸਾਢੇ ਚੌਦਾਂ ਕਿਲੋ ਦੁੱਧ ਕੱਢਿਆ ਹੋਇਆ ਜੀ।
ਅੱਛਾ, ਪਹਿਲੇ ਸੂਏ ਚੌਦਾਂ ਤੋਂ ਪਲੱਸ ਚੱਲੀ ਆ
ਹਾਂ, ਚੌਦਾਂ ਸਾਢੇ ਚੌਦਾਂ ਕਿਲੋ ਬਾਈ ਪ੍ਰਿਤਪਾਲ।
ਜੀ। ਹੁਣ ਜਿਵੇਂ ਕੱਲ ਰਾਤ ਦੀ ਸੂਈ ਵੀ ਆ ਹਨਾ ਇਹ, ਹੁਣ ਲਗਭਗ ਇਹਦੇ ਚੌਥੇ ਟਾਈਮ, ਤੀਜੇ ਚੌਥੇ ਟਾਈਮ ਦੀ ਚਵਾਈ ਹੋਊਗੀ ਜੀ।
ਹਾਂਜੀ ਹਾਂਜੀ ਬਾਈ, ਹੁਣ ਚੌਥਾ ਟਾਈਮ ਹੋ ਜੂ ਬਾਈ ਪ੍ਰਿਤਪਾਲ।
ਤੇ ਕਿੰਨਾ ਕੁ ਦੁੱਧ ਸਟਾਰਟਿੰਗ ਅੰਦਾਜ਼ਾ ਆ?
ਹੁਣ ਮੇਰੇ ਹਿਸਾਬ ਨਾਲ ਗਿਆਰਾਂ ਤੋਂ ਬਾਰਾਂ ਕਿਲੋ ਬੌਲਾ ਵੀਰੇ ਉਹਨੇ ਥੱਲੇ।
ਅੱਛਾ, ਬੌਲਾ ਇਹਦੇ ਥੱਲੇ ਪੰਜ ਕਿਲੋ ਤੋਂ ਟਾਈਮ ਦਾ ਬਾਹਰ ਦਾ।
ਇੱਕ ਕਿਲੋ ਛੱਡਤਾ ਜੀ ਹੁਣ, ਜਾਂ ਕੱਲ ਨੂੰ ਸਵੇਰੇ ਜਮਾਂ ਖਾਲੀ ਕਰ ਦਾਂਗੇ ਵੀਰੇ ਪ੍ਰਿਤਪਾਲ।
ਅੱਛਾ,
ਆਈਡੀਆ ਜਾਂ ਜਾਣੀ ਦਸ ਤੋਂ ਉੱਪਰ ਉੱਪਰ ਬੌਲਾ ਹੋਣਾ।
ਬਾਕੀ ਇਹ ਨਵਾਂ ਹਾਣ ਝੋਟੀਆਂ ਦੇ ਵਿੱਚ ਆ ਗਈ।
ਹਾਂਜੀ
ਝੋਟੀ ਨੂੰ ਮੰਨ ਲਾ ਕੇ ਚੱਲ ਕੋਈ ਫਰਕ ਨਹੀਂ ਪੈਂਦਾ ਹੁੰਦਾ, ਜਿੰਨੇ ਮਰਜ਼ੀ ਆਪਾਂ ਖਾਲੀ ਕਰ ਲਈਏ ਹਨਾ।
ਬਿਲਕੁਲ ਬਾਈ, ਹਾਂਜੀ। ਬਾਕੀ ਬੱਚਾ ਰਖਾ ਦੋ ਪ੍ਰਿਤਪਾਲ।
ਤੇ ਇਸ ਟਾਈਮ ਵਿੱਚ ਵੀਰ ਕਹਿੰਦੇ ਖਾਣੀ ਦਸ ਦਿਨਾਂ ਦੀ ਸੂਈ ਵੀ, ਨਾੜੂਆ ਬਿਲਕੁਲ ਨਾਲ ਹਨਾ।
ਹਾਂ ਨਹੀਂ, ਕੱਲ ਰਾਤ ਦੀ ਸੂਈ ਵੀ ਹੈ ਜੀ। ਹਾਂਜੀ ਹਾਂਜੀ ਬਾਈ।
ਤੇ ਬੱਚੇ ਦਾ ਪਤਾ ਕੁਛ ਕਿਹੜੇ ਸੀਮਨ ਦਾ ਇਹ?
ਨਹੀਂ ਵੀਰੇ, ਆਪਾਂ ਨੂੰ ਕਹੀਏ ਕੋਈ ਪਤਾ ਨਹੀਂ ਪ੍ਰਿਤਪਾਲ, ਨਾ ਇਹਦਾ ਪਤਾ ਨਾ ਆਪਾਂ ਨੂੰ ਬੱਚੇ ਦਾ ਪਤਾ ਹੈਗਾ।
ਜੀ
ਆਪਾਂ ਮੱਝ ਦੇਖ ਕੇ ਮੱਝ ਖਰੀਦੀ ਹੈ ਜੀ।
ਜੀ।
ਕੁਆਲਿਟੀ ਹੈ ਜਿਹੜੇ ਹਿਸਾਬ ਨਾਲ ਨਹੀਂ ਨਾ ਜ਼ਿਆਦਾ ਵੀਰੇ ਪੰਦਰਾਂ ਕਿਲੋ ਦੁੱਧ ਹੈ ਤੇ ਆਪਾਂ ਮੰਨ ਕੇ ਲੈਤੀ ਪੰਦਰਾਂ ਤੋਂ ਪਲੱਸ ਪਲੱਸ ਦੇ।
ਅੱਛਾ, ਕਹਿੰਦਾ ਬਾ ਪੰਦਰਾਂ ਕਿਲੋ ਮੰਨ ਕੇ ਲੈ ਲੈ, ਜੇਕਰ ਵੀਰ ਚੰਗਾ ਸਾਂਭਣ ਵਾਲਾ ਗੌਰ ਕਰਨ ਵਾਲਾ ਹੋਇਆ, ਉਹ ਇਹ ਤੋਂ ਜਿੰਨਾ ਮਰਜ਼ੀ ਪੰਦਰਾਂ ਤੋਂ ਪਾਰ ਵੀ ਦੁੱਧ ਲੈ ਸਕਦਾ
ਹਾਂਜੀ ਬਾਈ। ਹਾਂ ਵੀਰੇ, ਦੁੱਧ ਤਾਂ ਸੋਲਾਂ ਵੀ ਦੇ ਸਕਦੀ, ਆਪਾਂ ਪੰਦਰਾਂ ਕਹਿ ਕੇ ਦੇਵਾਂਗੇ। ਜਿਹੜੇ ਹਿਸਾਬ ਨਾਲ ਮੌਸਮ ਠੀਕ ਆ ਹੁਣ, ਜਿਹੜੇ ਹਿਸਾਬ ਨਾਲ ਹੁਣ ਗਿਆਰਾਂ ਬਾਰਾਂ ਕਿਲੋ ਬੌਲੇ ਤੋਂ ਚੱਲੀ ਹੈ, ਖਾਣ ਪੀਣ ਨੂੰ ਠੀਕ ਆ, ਹਲੇ ਤਾਂ ਦੇਖੋ ਕੁਝ ਵੀ ਨਹੀਂ ਪਾਇਆ ਆਪਣਾ, ਖਾਣ ਠੀਕ ਆ
ਜੀ। ਜੀ। ਬਾਕੀ ਜਿਹੜਾ ਕਹਿੰਦੇ ਵੀ ਮੋਹਰਾ ਨਸਲ ਪਿੱਠਾ ਵਗੈਰਾ ਪੁੱਛਦੇ ਚੌੜਾ ਤੇ ਕੱਦ ਕਾਠ ਸਿੰਗ ਸੁੰਗ ਕੁੰਡਾ ਵੀ ਸਾਰੇ ਪਾਸੇ ਓਕੇ ਆ, ਕੋਈ ਮਿਹਨਤ ਪੁਆਇੰਟ ਤਾਂ ਇਹਦੇ ਵਿੱਚ ਹੈ ਨਹੀਂਗਾ ਜਮਾ
ਬਿਲਕੁਲ ਵੀਰੇ। ਸਾਰੇ ਇਹਦਾ ਹੁਣ ਆਪਾਂ ਨੂੰ ਵੀਡੀਓ ਬਣਾਉਂਦੇ ਕਰਕੇ ਆ ਵੀਰੇ, ਭਾਵੇਂ ਦੀ ਦੋਨੇ ਪਾਸੇ ਬਹਿ ਕੇ ਚੋਲੀਏ, ਭਾਵੇਂ ਦੀ ਬੱਚਾ ਚੋਲੇ, ਚਵਾਈ ਤਾਂ ਇਹਦਾ ਐਦਾਂ ਦੀ ਆ ਵੀਰੇ, ਜਿਹੇ ਜੀ ਗਾਂ ਚੋਲੀ ਜਿਹੇ ਜੀ ਧਾਰ ਚੋਲੀ।
ਜੀ। ਤੇ ਬਾਕੀ ਲੇਵੇ ਦੇ ਵਗੈਰਾ ਜਿਵੇਂ ਕਹਿੰਦਾ ਬੱਚੇ ਤੋਂ ਦੂਜੇ ਪਾਸੇ ਥਣ ਚੁੰਘਿਆ ਨਹੀਂ ਜਾਂਦਾ ਹਨਾ।
ਹਾਂਜੀ ਹਾਂ, ਗੈ ਬਹੁਤ ਆ ਬਾਈ ਚਾਰੇ ਥਣਾਂ ਤੋਂ, ਅਗਲੇ ਤੋਂ ਅਗਲੇ ਦਾ, ਪਿਛਲੇ ਤੋਂ ਪਿਛਲੇ ਦਾ, ਗੈ ਬਹੁਤ ਜ਼ਿਆਦਾ ਵਾ।
ਸੁਬਰੋ ਲੇਵਾ ਦੇ ਸੁਬਰੋ ਥਣਾਂ ਦੇ ਵਿੱਚ ਤੁਸੀਂ ਸਪੇਸ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਨਿਖੜਵੀਂ। ਕਹਿੰਦਾ ਬਾ ਜਿਹੜੇ ਵੀ ਨੇ ਬਰੀਡ ਦੇ ਕੰਮ ਕਰਨ ਨਾਲੇ ਪਲੱਸ ਦੁੱਧ ਚਾਹੀਦਾ ਵੀ ਅਗਲੇ ਸੂਏ ਨੂੰ ਬਰੀਡ ਦੇ ਵਿੱਚ ਤੇ ਨਾਲੇ ਰਕਮ ਦੇ ਵਿੱਚ ਜੰਪ ਕਰਨ ਵਾਲੀ ਝੋਟੀ ਆ।
ਬਾਈ ਅਗਲੇ ਸੂਏ ਨਹੀਂ ਪ੍ਰਿਤਪਾਲ, ਜਦੋਂ ਬਾਈ ਦਾ ਕੋਈ ਵੇਚਦਾ ਤਾਂ ਹੈ ਨਹੀਂ, ਜੇ ਕਿਸੇ ਨੇ ਚੈੱਕ ਕਰਾ ਕੇ ਵੇਚਣੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਆਪਾਂ ਦਵਾਈ।
ਸੋ ਜਿਹੜਾ ਆਪਾਂ ਵਿੱਚ ਵੀਰ ਕਹਿੰਦੇ ਵਪਾਰੀ ਹੈ ਕਿ ਤੋਕੜ ਗੱਭਣ, ਜਿਵੇਂ ਸਾਫ ਸੁਥਰੇ ਲੇਵੇ ਦੀ ਕੱਦ ਬੈਠ ਵਾਲੀ ਝੋਟੀ ਆਪਣੀ ਕੋਲ ਗਈ ਵੀ ਆ, ਆਪਾਂ ਨੂੰ ਪਤਾ ਆਪਾਂ ਤੋਕੜ ਦੀ ਪੇਮੈਂਟ ਭਰ ਦਿੰਦੇ ਉਹਦੀ, ਹਨਾ
ਹਾਂਜੀ ਬਿਲਕੁਲ ਵੀਰੇ, ਚੀਜ਼ ਤੇ ਪੈਸੇ ਲੱਗਦੇ ਆ ਪ੍ਰਿਤਪਾਲ, ਜਿਹਨੂੰ ਨੌਲੇਜ ਆ ਆਪਣੇ ਆਪ ਪੈਸੇ ਲਾਉਂਦਾ, ਜਿਹਨੂੰ ਪਤਾ ਹੀ ਨਹੀਂ ਉਹ ਬਸ ਹੁਣ ਡੇਢ ਦੋ ਲੱਖ ਦੀ ਅੱਸੀ ਪਚਾਸੀ ਦੀ ਕਹਿਣਾ ਗੱਲ।
ਜੀ। ਇਹਦਾ ਰੇਟ ਕੀ ਰਹੂਗਾ?
ਵੀਰੇ ਰੇਟ ਤਾਂ ਦੋ ਲੱਖ ਕਰ ਦਿੰਦੇ ਆ ਜੀ ਇਹਦਾ, ਤਾਂ ਵੀ ਵਿਕੂਗੀ ਜਿਹੜੇ ਹਿਸਾਬ ਨਾਲ।
ਵੇਚਣੀ ਕਿੰਨੇ ਦੀ ਆ
ਹੁਣ ਆਪਾਂ ਤਾਂ ਨਹੀਂ ਵੈਸੇ ਗਏ ਮੌੜ ਮੰਡੀ ਵੀਹ ਤਰੀਕ ਨੂੰ, ਕਹਿੰਦੇ ਕਾਫੀ ਤੇਜ਼ ਰਹੀ ਹੈ ਐਤਕੀ, ਤੇ ਇਹ ਤੋਂ ਬਾਅਦ ਹੁਣ ਥੋੜਾ ਜਿਹਾ ਫਰਕ ਹੀ ਪਈ ਜਾਣਾ ਜੀ।
ਜੀ? ਬਾਅਦ ਜਦੋਂ ਨਵਾਂ ਸਾਲ ਲੰਘ ਗਿਆ, ਪਸ਼ੂ ਤੇਜ਼ ਹੀ ਤੇਜ਼ ਆ।
ਹਾਂਜੀ ਹਾਂ ਬਾਈ, ਬਿਲਕੁਲ ਬਾਈ।
ਇਹਦਾ ਅੱਜ ਆਪਾਂ ਵੇਚਣ ਵਾਲਾ ਰੇਟ ਕੀ ਰੱਖਿਆ?
ਵੀਰੇ ਰੇਟ ਤਾਂ ਜਿਹੜਾ ਮਰਜ਼ੀ ਕਰ ਦਈਏ, ਰੇਟ ਕਰ ਦਿੰਦੇ ਇੱਕ ਲੱਖ ਪਚਾਸੀ ਹਜ਼ਾਰ ਰੁਪਇਆ, ਇੱਕ ਪਝੱਤਰ ਦੀ ਜੈਸ ਨੂੰ ਦੇਵਾਂਗੇ
ਅੱਛਾ, ਇੱਕ ਲੱਖ ਪਝੱਤਰ ਹਜ਼ਾਰ ਦੀ, ਮੌਕੇ ਤੇ ਛੋਟ ਛੱਪਾ ਕਰ ਦਾਂਗੇ ਬੰਦੇ ਨੂੰ
ਕਰ ਦਿਆਂਗੇ ਬਾਈ। ਐ ਤਾਂ ਮੂੰਹੋਂ ਮੰਗੀ ਮੁੱਲ ਨਹੀਂ ਮਿਲਦੀ ਪ੍ਰਿਤਪਾਲ। ਬਾਕੀ ਨੰਬਰ ਦੋ ਤੇ ਪ੍ਰਿਤਪਾਲ ਗੱਲ ਕੀ ਹੈ ਨਾ, ਜੇ ਆਪਣੇ ਕੋਲੇ ਖੜ ਵੀ ਗਈ ਬਾਈ ਦਾ ਆਪਾਂ ਪੰਦਰਾਂ ਸੋਲਾਂ ਕਿਲੋ ਦੁੱਧ ਬਣਾ ਕੇ ਵੀ ਦੇ ਦਾਂਗੇ।
ਜੀ। ਅੱਛਾ, ਕਹਿੰਦੇ ਵਾ ਹੁਣ ਦਸ ਕਿਲੋ ਤੋਂ ਬਾਹਰ ਸਟਾਰਟਿੰਗ ਆ ਬੋਲ,
ਪਲੱਸ ਹੋ ਬਾਈ ਗਿਆਰਾਂ ਹੋਊਗਾ ਬਾਈ। ਆਹ ਦੇਖ ਲਓ ਕੱਲ ਦੀ ਸੂਈ ਹੈ ਪ੍ਰਿਤਪਾਲ, ਜਮਾ ਸਾਹਮਣੇ, ਇਹਦਾ ਕੋਈ ਉਹ ਨਹੀਂ।
ਕੱਚਾ ਨਾੜੂਆ ਨਾਲ ਆ, ਹਨਾ।
ਹਾਂਜੀ ਹਾਂਜੀ ਵੀਰੇ ਹਾਂਜੀ।
ਸੋ ਵੀਰੋ ਸਿੰਗ ਮੂੰਹ ਮੱਥਾ ਤੁਸੀਂ ਝੋਟੀਆਂ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ, ਦੂਜਾ ਸੂਆ, ਨਵਾਂ ਹਾਣ, ਝੋਟੀ ਤਾਜੀ ਸੂਈ ਆ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਤੇ ਬਾਕੀ ਬੈਕ ਸਾਈਡ ਤੋਂ ਪਿੱਠਾ ਪੁੱਠਾ ਦੇਖੋ, ਕਿਆ ਬਾਤ ਆ। ਕੱਲੀ ਬਲੈਰੋ ਦੇ ਵਿੱਚ ਜਾਣ ਵਾਲੀ ਆ ਤੇ ਕੁਆਲਿਟੀ ਵਗੈਰਾ ਝੋਟੀ 'ਚ ਪੂਰੀ ਫੁੱਲ ਆ। ਇੱਕ ਲੱਖ ਪਝੱਤਰ ਹਜ਼ਾਰ ਰੁਪਏ ਵੀਰ ਨੇ ਇਹਦਾ ਰੇਟ ਰੱਖਿਆ, ਬਾਕੀ ਮੌਕੇ ਤੇ ਗੁੰਜਾਇਸ਼ ਹੋ ਜੂਗੀ। ਸੋ ਜਿਹੜੇ ਵੀਰ ਕਹਿੰਦੇ ਅਸੀਂ ਬਰੀਡ ਵਾਲੀ ਝੋਟੀ ਲੈਣੀ ਆ, ਸੋ ਬਹੁਤ ਜ਼ਿਆਦਾ ਬਿਊਟੀ ਹੈ ਇਹਦੇ ਵਿੱਚ ਤੇ ਪਲੱਸ ਇਹਦੇ ਵਿੱਚ ਦੁੱਧ ਵਾਲੇ ਕਰੈਕਟਰ ਵਗੈਰਾ ਤੇ ਕੋਈ ਮਿਹਨਤ ਪੁਆਇੰਟ ਦਾ ਝੋਟੀ ਦੇ ਵਿੱਚ ਹੈ ਹੀ ਨਹੀਂ। ਸੋ ਲੇਵਾ ਦੇਖੋ, ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ। ਸੋ ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਾ, ਬਾਕੀ ਦੀ ਵੀਡੀਓ ਕਵਰ ਕਰ ਰਹੇ ਆ ਆਪਾਂ, ਉੱਪਰ ਥਾਂ ਉੱਚੇ ਥਾਂ ਖੜੇ ਕਰ ਰਹੇ ਆ। ਸੋ ਜੇ ਕਿਤੇ ਇਹੀ ਦੋ ਫੁੱਟ ਉੱਚੀ ਬੰਨੀ ਹੁੰਦੀ ਹੋਰ ਦੁੱਖ ਦੇਣੀ ਸੀ ਇਹਨੇ।
ਵੀਰੇ ਪ੍ਰਿਤਪਾਲ ਐਡੀ ਹਾਈਟ ਤਾਂ ਆਮ ਮੱਝਾਂ ਦੀ ਹੁੰਦੀ ਨਹੀਂ, ਆਮ ਮੱਝਾਂ ਨੂੰ ਗਿੱਟ ਜ਼ਿਆਦਾ ਇਹਦੀ ਹਾਈਟ
ਤੇ ਬਾਕੀ ਉਹ ਨਹੀਂ ਗੱਲ ਵੀ ਟੁੱਟ ਮੈਂ ਲੇਵਾ ਡੱਬੜਾ ਫਿੱਟ ਫਾਟ ਕੰਪੈਕਟ ਹਵਾਨਾ ਜਮਾ, ਹਨਾ
ਬਿਲਕੁਲ ਬਾਈ। ਸਾਢੇ ਛੇ ਸਵੇਰੇ ਮੰਨ ਲਓ ਕਿਲੋ ਤੋਂ ਛੱਡਿਆ, ਖਾਲੀਆਂ ਵਰਗੀ ਹੋਈ ਆ ਪ੍ਰਿਤਪਾਲ ਇਹ।
ਜੀ। ਤੇ ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ, ਹਨਾ।
ਹਾਂ ਕੱਟਾ ਬਾਈ ਪ੍ਰਿਤਪਾਲ।
ਤੇ ਨੰਬਰ ਐਡਰੈਸ ਦੱਸ ਦਿਓ ਆਪਣਾ ਜੀ।
ਪਿੰਡ ਬਾਈ ਵਜੀਦਕੇ ਕਲਾਂ ਪ੍ਰਿਤਪਾਲ, ਨੰਬਰ ਹੈਗਾ ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਬਹੱਤਰ ਬਾਈ।
ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਬਹੱਤਰ।
ਹਾਂਜੀ ਬਾਈ,
ਤੇ ਪੰਦਰਾਂ ਕਿਲੋ ਦੁੱਧ ਮੰਨ ਕੇ ਬੰਦਾ ਪਰਚੇਸ ਕਰ ਲੇ।
ਪੰਦਰਾਂ ਮੰਨ ਕੇ ਲੈ ਲੈ ਬਾਈ, ਦੁੱਧ ਤਾਂ ਸੋਲਾਂ ਸਤਾਰਾਂ ਕਿਲੋ ਦੇ ਦੂ।
ਅੱਛਾ, ਵੀ ਕਹਿੰਦਾ ਬਾਬਾ ਹੁਣ ਦਸ ਗਿਆਰਾਂ ਦੀ ਤਾਂ ਬੋਲੇ ਦੀ ਸਟਾਰਟਿੰਗ ਹੋਈ ਹੈ ਇਹਦੀ ਜੀ।
ਹਾਂ ਗਿਆਰਾਂ ਹੋ ਬਾਈ, ਗਿਆਰਾਂ ਖੁੱਲਾ ਹੋ।
ਸੋ ਵੀਰੋ ਨਾੜੂਆ ਕੱਚਾ ਨਾਲਾ, ਜੇਰ ਧਾਰ ਬਿਲਕੁਲ ਓਕੇ ਆ ਤੇ ਬਾਕੀ ਲੇਵੇ ਵਾਲੇ ਪਾਸੋਂ ਤਾਂ ਪੂਰੀ ਖਬਰਦਾਰ ਆ। ਪਿੰਡ ਵਜੀਦਕੇ ਕਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣਾ ਚਾਹਵਣ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।